ਇਹ ਜਵਾਕ ਜਾਣਾ ਮੁੜ ਕੇ ਤਾਂ ਨਹੀਂ ਆਉਂਦਾ ਕੀ ਆਪਣੇ। ਪਹਿਲਾਂ ਵੀ ਇਹੋ ਜਿਹੇ ਮੈਂ ਨਾ ਕਈ ਵਾਰੀ ਸੁਧਾਰੇ ਨੇ। ਜਵਾਨੀ ਪਹਿਰੇ 'ਚ ਤਾਂ ਮੈਂ ਬਹੁਤ ਹੀ ਸੁਧਾਰੇ ਨੇ ਇਹੋ ਜਿਹੇ ਮਸ਼ਹੂਰ ਜੇ। ਮੈਂ ਆਖਿਆ ਵੀ ਐਂ ਤਾਂ ਮੈਂ ਲੂਲੀ ਬੁਲੀ ਨੂੰ ਵੀ ਨਹੀਂ ਲਵੇ ਲੱਗਣ ਦਿੰਦਾ।
ਆ ਲਓ ਬਾਪੂ ਜੀ ਦੁੱਧ ਤੁਹਾਡਾ।
ਵਾਹ ਵਾਲਾ ਵਾਹ ਵਾਹ।
ਲੈ ਓਏ, ਬੁੜੇ ਹੀ ਇਹਦੀ ਸੇਵਾ ਹੀ ਬਹੁਤ ਕਰਦੇ ਨੇ ਇਹ ਤਾਂ, ਤੇ ਕਮਾਲ ਕਰਤੀ। ਇੰਨੀ ਤਾਂ ਲੈ ਕੋਈ ਕਰਦੀ ਨਹੀਂ, ਸੁਣਦਾ ਇਹਨੂੰ ਨਹੀਂ ਹੈਗਾ ਨਾ ਕੁਛ ਦੱਸੇ, ਸੇਵਾ ਇਹਦੀ ਫਿਰ ਵੀ ਪੂਰੀ ਐ, ਤੇ ਕਮਾਲ ਹੀ ਕਰਾਤੀ।
ਕੁਛ ਕਹਿਣਾ ਹੈ ਵੱਲ?
ਆਹਾ ਮਹਾ ਜੀ ਬਾਪੂ ਜੀ, ਸੇਵਾ ਬਹੁਤ ਆ ਮਹਾ ਤੁਹਾਡੀ, ਅਹ, ਜੈਲੀ ਹੋਰੀ ਤੁਹਾਡੀ ਸੇਵਾ ਬਹੁਤ ਕਰਦੇ ਨੇ।
ਇਹ ਨਾ ਵੱਲ।
ਹਾਂ।
ਮੇਵਾ ਕਹਿੰਦੇ ਤੂੰ?
ਹਾਂ ਜੀ, ਜੈਲੇ ਹੋਰੀ ਤੁਹਾਡੀ ਸੇਵਾ ਬਥੇਰੀ ਕਰਦੇ ਨੇ। ਲੈ ਇਹਨੂੰ ਜਮੀ ਨਹੀਂ ਸੁਣਦਾ, ਕਦੇ ਇਹਨੂੰ ਪੁੱਠਾ ਸੁਣਨ ਲੱਗ ਜਾਂਦਾ, ਕਦੇ ਇਹਨੂੰ ਸੁਣਨੋਂ ਹੀ ਹਟ ਜਾਂਦਾ। ਕਿਹੋ ਜਿਹਾ ਬੁੜਾ ਇਹ।
ਮੇਵਾ ਤਾਂ ਪੁੱਤ ਦਾ ਵਧੀਆ ਲਿਆਤਾ। ਹਾਂ, ਮੇਵਾ ਕਿਹਾ ਤਾਂ ਇਹ?
ਮਹਾ ਸੇਵਾ ਸੇਵਾ।
ਹਾਂ, ਮੇਵਾ ਤਾਂ ਬਹੁਤ ਵਧੀਆ ਲਿਆਤਾ। ਜੈਲੇ ਹੋਰੀ ਨਾ ਮੇਵਾ ਮੁੱਕਣ ਹੀ ਨਹੀਂ ਦਿੰਦੇ ਮੇਰੇ ਕੋਲੇ।
ਅੱਛਾ।
ਅੱਜ ਹੀ ਮੁੱਕਿਆ ਸੀ, ਅੱਜ ਤਾਂ ਤੂੰ ਆ ਗਿਆ, ਵਧੀਆ ਰਿਹਾ।
ਹਾਂ।
ਔਰ ਇਹਦਾ ਮੁੱਕਣ ਨਹੀਂ ਦਿੰਦੇ, ਬਹੁਤ ਸੇਵਾ ਕਰਦੇ ਨੇ। ਜੈਲੇ ਹੋਰਾਂ ਨੇ ਤਾਂ ਸ਼ੇਰਾ ਕਦੇ ਮੁੱਕਣ ਨਹੀਂ ਦਿੱਤਾ ਮੇਵਾ।
ਅੱਛਾ।
ਹਾਂ, ਹਲੇ ਮੈਨੂੰ ਐ ਲੱਗਦਾ ਹੈ ਵੀ ਤੁਸੀਂ ਇਸ ਹਿਸਾਬ ਨਾਲ ਤੁਸੀਂ ਨੇ ਤਾਂ ਕਦੇ ਕੁਛ ਖਾਧਾ ਨਹੀਂ।
ਹਾਂ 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 ਉਹ ਬਾਪੂ ਰਹਿਣ, ਉਹ ਛੱਟਨੀ।
ਤੁਸੀਂ ਖਾਂਦੇ ਹੋ ਦੇਖ ਚਟਣੀ। ਮੈਂ ਤਾਂ ਦੇਖ ਇਸ ਮੇਵੇ ਕਰਕੇ ਹੀ ਦੁੱਧ ਬਾਅਦ ਕਰਕੇ ਨੱਬੇ ਪਚਾਨਵਿਆਂ ਦਾ ਹੋਇਆ ਬੈਠਾ, ਹਲੇ ਤੱਕ ਪੂਰਾ ਕਾਇਮ ਆ ਮੈਂ।
ਹਾਂ ਹਾਂ। ਅੱਛਾ ਅੱਛਾ।
ਹਾਂ, ਤੁਸੀਂ ਇਹ ਕਿਉਂ ਚਟਣੀ ਵਾਲੇ ਚਾਲੀਆਂ ਤੋਂ ਨਹੀਂ ਟੱਪਦੇ, ਹੋਣ ਲੱਗ ਜਾਓਗੇ ਗੋਡੇ ਜੇ ਘੜੀਸਣ ਮੱਲ।
ਉਹ ਰਹਿਣ ਦੋ ਬਾਪੂ ਜੀ, ਰਹਿਣ ਦੋ ਰਹਿਣ ਦੋ, ਅਸੀਂ ਵੀ ਇਹੋ ਜਿਹਾ ਕੁਛ ਬਥੇਰਾ ਖਾਂਦੇ ਆ।
ਕੀ ਕਰਨਾ?
ਇਹੋ ਜਿਹਾ ਕੁਛ ਤਾਂ ਅਸੀਂ ਮਹਾ ਬਥੇਰਾ ਖਾਂਦੇ ਆ।
ਆ ਇਹ ਤਾਂ ਗੱਲ ਤੇਰੀ ਵੰਡਣ ਵਾਲੀ ਐ।
ਹਾਂ।
ਮੱਲ ਕੰਨ ਦਾ ਬਹੁਤ ਖਾਂਦੇ ਹੋ ਤੁਸੀਂ।
एकदम इन्होंने वक्त बदल दिया, जज्बात बदल दिए, जिंदगी बदल दी।
ਲੈ
ਹਾਂ,
ਬੁੜਾ ਹੋਇਆ ਕਮਾਲ।
ਦੋ ਘੰਟੇ ਹੋ ਗਏ ਤਾਂ ਇਧਰੋਂ ਤਾਂ ਮੈਨੂੰ ਸੁਣਨੋਂ ਹੀ ਹਟਾਤਾ, ਬਹੁਤ ਕੰਨ ਕਰਦੇ ਨੇ।
ਉਹ ਬਾਪੂ ਜੀ ਤੈਨੂੰ ਸੁਣਦਾ ਹੀ ਨਹੀਂ ਹੈਗਾ ਇਧਰੋਂ।
ਐ ਪੁੱਤ, ਮੈਂ ਤਾਂ ਕੁਛ ਨਹੀਂ ਬੁਣਦਾ,
ਉਹ ਤੈਨੂੰ ਸੁਣਦਾ ਹੀ ਨਹੀਂ ਹੈਗਾ, ਤੂੰ ਮੇਰੇ ਕਿਆ ਨਾਮ ਲਾਉਣਾ ਹੈ?
ਮੈਂ ਤਾਂ ਕੁਛ ਨਹੀਂ ਬੁਣਦਾ, ਬੈਠਾ ਤੀ ਵੀ ਦਸ ਮਿੰਟ ਕੋਈ ਆਇਆ ਗਿਆ ਆ ਜਾਂਦਾ, ਜੀ ਲੱਗਿਆ ਰਹਿੰਦਾ ਹੈ।
ਹਾਂ ਯਾਰ, ਚੰਗਾ ਬਾਪੂ ਜੀ, ਮੇਰੇ ਡੈਡੀ ਮੈਨੂੰ ਸਾਦਾ ਹੋਊਗਾ, ਮੈਂ ਮੜੇ ਘਰੇ ਵਗ।
ਉਹ ਤੂੰ ਬੈਠਦਾ ਸਹੀ ਮੱਲ, ਬੈਠ ਮੇਰੇ ਕੋਲ ਬੈਠ, ਦੋ ਘੜੀ ਬੈਠਦਾ ਸਹੀ।
ਫਿਰ ਨਾ ਤਾਂ ਇਹਨੇ ਕੁਛ ਪੈਸੇ ਪੂਸੇ ਦਿੱਤੇ ਨੇ ਤੇ ਮੈਂ ਬਾਪੂ ਦੇ ਖਾਤੇ 'ਚ ਮੈਂ ਉਹ ਲਿਖਵਾਇਆ ਆ। ਮੈਂ ਡੈਡੀ ਕਹੂਗਾ ਵੀ ਤੂੰ ਸਮਾਨ ਤਾਂ ਕੀ ਲਿਆਉਣਾ ਸੀ, ਤਾਂ ਨੁਕਸਾਨ ਹੀ ਕਰਾਈ ਜਾਂਦਾ।
ਕੀ ਕਿਹਾ ਮੱਲ?
ਮਹਾ ਬਾਪੂ ਜੀ, ਤੁਹਾਡਾ ਕੀ ਰਾਜ ਆ ਇਹ ਇੰਨੇ ਤਕੜੇ ਹੋਣ ਦਾ?
ਰਾਜ ਦਾ ਬਹੁਤ ਹੈ ਮੱਲ, ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਨੇ।
ਲੈ ਪੁਰਾਣੀਆਂ
ਇੱਥੇ ਬਣਦਾ ਬਣਦਾ ਤਾਂ ਮੈਂ ਕੁਝ ਨਹੀਂ, ਠੀਕ ਹੈ ਨਾ, ਮੇਰੇ ਕੋਲੇ ਕੋਈ ਗੋਲਾ ਹੈ ਬਣਨ ਬਣਨ ਵਾਲਾ ਕੋਈ ਗੋਲਾ ਨਹੀਂ, ਕੋਈ ਸੂਤ ਨਹੀਂ, ਪਤਾ ਨਹੀਂ ਅੱਗੇ ਚਲਾਏ ਨਾਲ ਠੈਂਗੋ ਠੈਂਗੀ ਤੇਰੀ ਤਾਂ ਉਹ ਗੱਲ ਹੈ।
ਲੈ।